ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਵਿੱਚ ਹਿੱਸਾ ਨਾ ਲੈਣ ਦਾ ਐਲਾਨ ਕੀਤਾ ਗਿਆ ਹੈ। ਆਓ ਵੇਖਦੇ ਹਾਂ ਇੱਕ ਕਿਸਾਨ ਆਗੂ ਦੇ ਵੱਲੋਂ ਵੀਡੀਓ ਰਾਹੀਂ ਕਿਸਾਨ ਯੂਨੀਅਨ ਦੇ ਵਰਕਰਾਂ ਨੂੰ ਦਿੱਤਾ ਗਿਆ ਸੰਦੇਸ਼।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੂਗੜ ਵੱਲੋਂ ਅਤੇ ਹਰ ਇੱਕ ਜ਼ਿਲ੍ਹਿਆਂ ਵਿੱਚ ਮੀਟਿੰਗਾਂ ਕਰਕੇ ਸਪਸ਼ਟ ਕੀਤਾ ਜਾ ਰਿਹਾ ਹੈਗਾ ਕਿ ਜੋ ਹੁਣ ਸਰਪੰਚੀ ਅਤੇ ਪੰਚਾਂ ਦੀਆਂ ਚੋਣਾਂ ਆ ਰਹੀਆਂ ਨੇ, ਇਹ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਆਪਸੀ ਭਾਈਚਾਰੇ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ ਜੋ ਸਾਡਾ ਆਪਸੀ ਸਾਂਝ ਆ, ਉਸ ਦੇ ਵਿੱਚ ਇੱਕ ਖੂਨ ਦੀ ਲੀਕ ਖਿੱਚੀ ਜਾ ਰਹੀ ਆ। ਚਾਹੇ ਐਮ ਪੀ ਦੀਆਂ ਚੋਣਾਂ ਹੋਣ, ਐਮ ਐਲ ਏ ਦੀਆਂ ਚੋਣਾਂ ਹੋਣ, ਉਹਨਾਂ ਵਿੱਚ ਸਾਡੇ ਜੋ ਆਪਣੇ ਭਾਈਚਾਰਕ ਸਾਂਝ ਹੁੰਦੀ ਆ, ਥੋੜ੍ਹੀ ਟੁੱਟਣੋਂ ਬਚ ਜਾਂਦੀ ਆ, ਪਰ ਜੋ ਸਰਪੰਚ ਅਤੇ ਪੰਚਾਂ ਦੀਆਂ ਚੋਣਾਂ ਨੇ, ਇਹ ਸਾਡੇ ਭਾਈਆਂ ਨੂੰ ਭਾਈਆਂ ਨਾਲ ਲੜਾਇਆ ਜਾ ਰਿਹਾ ਹੈਗਾ, ਸਾਡੇ ਗੁਆਂਢ 'ਚ ਗੁਆਂਢ ਨੂੰ ਲੜਾਇਆ ਜਾ ਰਿਹਾ ਹੈਗਾ। ਇਸ ਲਈ ਅਸੀਂ ਸਪਸ਼ਟ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿ ਸਾਡਾ ਜਥੇਬੰਦੀ ਟੇਕ ਨਹੀਂ ਰੱਖਦੀ, ਕਿਉਂਕਿ ਸੰਘਰਸ਼ਾਂ ਤੋਂ ਬਿਨਾਂ ਸਾਡਾ ਪਾਰ ਉਤਾਰਾ ਨਹੀਂ ਹੋਣਾ, ਸੰਘਰਸ਼ਾਂ 'ਤੇ ਟੇਕ ਰੱਖਣੀ ਪਊ ਸਾਨੂੰ। ਇਸ ਲਈ ਜੇ ਕੋਈ ਅਹੁਦੇਦਾਰ ਨੂੰ, ਚਾਹੇ ਪਿੰਡ ਇਕਾਈ ਦਾ ਹੋਵੇ, ਚਾਹੇ ਬਲਾਕ ਦਾ ਅਤੇ ਚਾਹੇ ਜ਼ਿਲ੍ਹੇ ਦਾ ਹੋਵੇ, ਜੇ ਕਿਸੇ ਨੂੰ ਲੱਗਦਾ ਹੋਵੇ ਕਿ ਮੈਂ ਚੋਣਾਂ ਲੜ ਕੇ ਕੁਛ ਵੱਖਰਾ ਕਰ ਸਕਦਾ, ਤਾਂ ਅਸੀਂ ਉਸ ਨੂੰ ਚੋਣਾਂ ਲੜਨ ਤੋਂ ਮਨਾਹੀ ਨਹੀਂ ਕਰਦੇ, ਪਰ ਬੇਨਤੀ ਜ਼ਰੂਰ ਕਰਦੇ ਹਾਂ ਕਿ ਜੇ ਕੋਈ ਸਾਡਾ ਪਿੰਡ ਇਕਾਈ ਦਾ ਅਹੁਦੇਦਾਰ, ਬਲਾਕ ਦਾ ਜਾਂ ਜ਼ਿਲ੍ਹੇ ਦਾ ਅਹੁਦੇਦਾਰ ਚੋਣਾਂ ਲੜਨਾ ਚਾਹੁੰਦਾ, ਤਾਂ ਕਿਰਪਾ ਕਰਕੇ ਪਿੰਡ ਇਕਾਈ ਦਾ ਅਹੁਦੇਦਾਰ ਪਿੰਡ ਇਕਾਈ ਨੂੰ ਆਪਣਾ, ਜੇ ਕੋਈ ਬਲਾਕ ਦਾ ਆਗੂ ਆ ਤਾਂ ਉਹ ਬਲਾਕ ਨੂੰ ਲਿਖ ਕੇ ਦੇਵੇ ਅਤੇ ਜ਼ਿਲ੍ਹੇ ਦਾ ਤਾਂ ਉਹ ਜ਼ਿਲ੍ਹੇ ਨੂੰ ਲਿਖ ਕੇ ਦੇਵੇ, ਕਿਉਂਕਿ ਜੇ ਕੋਈ ਆਗੂ ਅਸਤੀਫਾ ਦੇ ਕੇ ਚੋਣਾਂ 'ਚ ਹਿੱਸਾ ਲੈਂਦਾ ਤਾਂ ਉਸ ਲਈ ਮਹੀਨੇ ਦੋ ਚਾਰ ਛੇ ਮਹੀਨਿਆਂ ਬਾਅਦ ਦੁਬਾਰੇ ਜਥੇਬੰਦੀ 'ਚ ਆਉਣ ਲਈ ਥਾਂ ਹੈਗੀ ਆ। ਜੇ ਕੋਈ ਵਰਕਰ ਜਾਂ ਆਗੂ ਬਿਨਾਂ ਦੱਸੇ ਪਿੰਡ ਇਕਾਈ ਨੂੰ, ਬਿਨਾਂ ਦੱਸੇ ਬਲਾਕ ਨੂੰ ਜਾਂ ਬਿਨਾਂ ਦੱਸੇ ਜ਼ਿਲ੍ਹੇ ਨੂੰ ਅਸਤੀਫਾ ਦਿੱਤੇ ਬਿਨਾਂ ਕਿਸੇ ਵੀ ਪੰਚ, ਸਰਪੰਚ ਜਾਂ ਕਿਸੇ ਵੀ ਪਾਰਟੀ ਦੀ ਮਦਦ ਕਰਦਾ ਹੈਗਾ, ਇਸ ਕਰਕੇ ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਹਾਂ ਬਲਾਕ ਸੂਗੜ ਦੇ ਸਾਰੇ ਹੀ ਪਿੰਡ ਇਕਾਈਆਂ ਦੇ ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਅਤੇ ਆਗੂਆਂ ਨੂੰ ਕਿ ਜੇ ਜਿਹੜੇ ਵੀ ਕਿਸੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ ਜੇ ਕਿਸੇ ਮੈਂਬਰੀ ਸਰਪੰਚੀ 'ਚ ਹਿੱਸਾ ਲੈਣਾ ਤਾਂ ਕਿਰਪਾ ਕਰਕੇ, ਜਾਂ ਕਿਸੇ ਦੀ ਮਦਦ ਕਰਨੀ ਆ ਤਾਂ ਉਹ ਆਪਣਾ ਅਸੀਂ ਅਸਤੀਫਾ ਪਿੰਡ ਇਕਾਈ ਨੂੰ, ਜੇ ਬਲਾਕ 'ਚ ਤਾਂ ਬਲਾਕ ਨੂੰ, ਜੇ ਜ਼ਿਲ੍ਹੇ 'ਚ ਤਾਂ ਜ਼ਿਲ੍ਹੇ ਨੂੰ ਲਿਖ ਕੇ ਜ਼ਰੂਰ ਦੇਵੇ, ਤਾਂ ਜੋ ਦੁਬਾਰਾ ਜਦੋਂ ਛੇ ਮਹੀਨਿਆਂ ਬਾਅਦ, ਪੰਜ ਮਹੀਨਿਆਂ ਬਾਅਦ ਉਸ ਭਰਾ ਨੇ, ਉਸ ਆਗੂ ਨੇ ਦੇਖ ਲਿਆ ਸਾਡਾ ਪਾਰ ਉਤਾਰਾ ਨਹੀਂ ਹੋਣਾ, ਜਥੇਬੰਦੀਆਂ ਨੇ ਪਾਰ ਲਾਉਣਾ ਗਾ, ਤਾਂ ਉਸ ਨੂੰ ਦੁਬਾਰੇ ਜਥੇਬੰਦੀ ਵਿੱਚ ਸ਼ਾਮਲ ਕੀਤਾ ਜਾ ਸਕਦਾ। ਜੇ ਪਰ ਜੇ ਕੋਈ ਕਿਸਾਨ ਮਜ਼ਦੂਰ ਭਰਾ ਸਾਡਾ ਵਰਕਰ ਆਗੂ ਬਿਨਾਂ ਦੱਸੇ, ਬਿਨਾਂ ਅਸਤੀਫ ਅਸਤੀਫਾ ਦਿੱਤੇ ਕਿਸੇ ਦੀ ਮਦਦ ਕਰਦਾ ਤਾਂ ਉਹ ਬਖਸ਼ਣਯੋਗ ਨਹੀਂ ਹੈਗਾ, ਕਿਉਂਕਿ ਉਹ ਜਥੇਬੰਦੀ ਦਾ ਹਿੱਸਾ ਹੀ ਨਹੀਂ। ਅਸੀਂ ਤਾਂ ਇਹ ਕਹਾਂਗੇ ਕਿ ਉਹ ਜਥੇਬੰਦੀ ਦਾ ਹਿੱਸਾ ਹੀ ਨਹੀਂ ਜਿਹੜਾ ਜਥੇਬੰਦੀ ਦੀਆਂ ਮੈਂ ਵਿਧੀਆਂ ਵਿਧਾਨ ਜਾਂ ਤਾਂ ਅਸੀਂ ਉਸ ਨੂੰ ਜਥੇਬੰਦੀ ਦਾ ਆਗੂ ਅਤੇ ਵਰਕਰ ਨਹੀਂ ਮੰਨਾਂਗੇ। ਇਹ ਬਲਾਕ ਸੂਵੜ ਵੱਲੋਂ, ਜ਼ਿਲ੍ਹੇ ਵੱਲੋਂ ਅਤੇ ਸੂਬੇ ਵੱਲੋਂ ਹਦਾਇਤ ਆ, ਇਸ 'ਤੇ ਪਾਲਣ ਕੀਤਾ ਜਾਵੇ। ਜੇ ਕੋਈ ਵਰਕਰ ਆਗੂ ਚੋਰੀਓਂ ਕਿਸੇ ਵੀ ਆਗੂ ਦੀ, ਕਿਸੇ ਵੀ ਪਾਰਟੀ ਦੀ ਮਦਦ ਕਰਦਾ ਤਾਂ ਉਹ ਜਥੇਬੰਦੀ ਦਾ ਹਿੱਸਾ ਨਹੀਂ, ਕਿਉਂਕਿ ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ, ਕਿਉਂਕਿ ਅੱਜ ਪੰਜਾਬ ਸਰਕਾਰ ਆੜ੍ਹਤੀਆਂ ਭਰਾਵਾਂ ਨਾਲ, ਸਾਡੇ ਸੈਲਰ ਭਰਾਵਾਂ ਨਾਲ ਕਿੰਨਾ ਧੱਕਾ ਕਰ ਰਹੀ ਆ। ਉਹਨਾਂ ਭਰਾਵਾਂ ਨੇ ਹੜਤਾਲ ਕੀਤੀ ਹੋਈ ਆ ਅਤੇ ਸਾਡਾ ਝੋਨਾ ਮੰਡੀਆਂ ਵਿੱਚ ਰੁਲ ਰਿਹਾ ਗਾ। ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਕਿ ਉਹਨਾਂ ਭਰਾਵਾਂ ਦੀਆਂ ਮੰਗਾਂ ਮਸਲੇ ਮੰਨੇ ਜਾਣ ਅਤੇ ਜੋ ਕਿਸਾਨਾਂ ਦੀਆਂ ਫਸਲ ਛੇ ਮਹੀਨਿਆਂ ਤੋਂ ਪੁੱਤਾਂ ਵਾਂਗ ਪਾਲ ਕੇ ਅੱਜ ਕੱਟਣ ਕਿਨਾਰੇ ਆ ਜਾਂ ਮੰਡੀਆਂ ਵਿੱਚ ਆ ਰਹੀ ਆ, ਉਸ ਨੂੰ ਸਹੀ ਸਮੇਂ ਸਿਰ ਤੋਲਿਆ ਜਾਵੇ ਤਾਂ ਜੋ ਕਿਸਾਨ ਦੇ ਕੋਈ ਦੋ ਰੁਪਈਏ ਕੋਲ ਆਉਣ ਤਾਂ ਉਹ ਆਪਣਾ ਜੂਨ ਗੁਜ਼ਾਰਾ ਵਧੀਆ ਕਰ ਸਕੇ। ਉੱਤੋਂ ਕੁਦਰਤ ਦੀ ਕਰੋਪੀ ਅਤੇ ਸਰਕਾਰਾਂ ਦੀ ਮਾਰ ਕਾਰਨ ਕਿਸਾਨ ਦਿਨੋਂ ਦਿਨ, ਮਜ਼ਦੂਰ ਦਿਨੋਂ ਦਿਨ ਰੁਲ ਰਿਹਾ ਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।